ਜੀ ਜੀ ਨਾ ਤੁਹਾਡਾ ਜੀ ਮੈਂ ਸਭ ਤੋਂ ਪਹਿਲਾਂ ਤਾਂ ਜੈ ਭੀਮ ਜੈ ਭਾਰਤ ਆਖਦੀ ਆ ਮੇਰਾ ਨਾਮ ਸੰਦੀਪ ਕੌਰ ਪ੍ਰਧਾਨ ਭਾਰਤੀ ਅម ਜਨਤਾ ਪਾਰਟੀ ਊਮਨ ਵਿੰਗ ਜੀ ਤੁਸੀਂ ਬਸ ਕਾਨਫਰੰਸ ਕਰ ਰਹੇ ਹੋ ਕੀ ਕਹਿਣਾ ਚਾਹਦੇ ਹੋ ਅਸੀਂ ਜੀ 16 ਤਰੀਕ ਨੂੰ ਧਰਨਾ ਪ੍ਰਦਰਸ਼ਨ ਹੋ ਰਿਹਾ ਹੈ ਜਿਹਦੇ ਵਿੱਚ ਸਾਡੇ ਗਰੀਬ ਤੇ ਅਮੀਰ ਦੀ ਲੜਾਈ ਆ ਅਸੀਂ ਆਪਣੇ ਹੱਕਾਂ ਲਈ ਲੜ ਰਹੇ ਹਾਂ ਮੈਂ ਆਪਣੇ ਸਾਰੇ ਐਸਸੀ ਭਾਈਚਾਰੇ ਨੂੰ ਜੋ ਵੀ ਆ ਸਾਰੇ ਸਾਰਿਆਂ ਨੂੰ ਹੱਥ ਜੋੜ ਕੇ ਦਰਦਾਸਤ ਕਰਦੀ ਵੀ ਵੱਧ ਤੋਂ ਵੱਧ ਚੜ ਕੇ ਆਓ ਤੇ ਆਪਾਂ ਨੇ ਹੱਕਾਂ ਲਈ ਆਪਾਂ ਲੜੀਏ ਤੇ ਆਪਣਾ ਹੱਕ ਲਈਏ ਕਿਉਂਕਿ ਸਾਡਾ ਹੱਕ ਬਹੁ ਟਾਈਮ ਤੋਂ ਸਾਨੂੰ ਨਹੀਂ ਮਿਲ ਰਿਹਾ ਤੇ ਸਾਨੂੰ ਬਾਕੀ ਅਸੀਂ 16 ਤਰੀਕ ਨੂੰ ਆਪਣੇ ਸਾਰੇ ਜਿੰਨੇ ਵੀ ਆ ਪਾਰਟੀ ਵਰਕਰ ਜੋ ਵੀ ਵੱਧ ਚੜ ਕੇ ਪੂਰਾ ਅਸੀਂ ਆਪਣਾ ਧਰਨਾ ਪ੍ਰਦਰਸ਼ਨ ਕਰਾਂਗੇ ਅੱਜ ਸਰਦਾਰਜੀ ਜੀ ਨਾਲ ਤੁਹਾਡਾ ਸਭ ਤੋਂ ਪਹਿਲਾਂ ਸਤਿਉਜੈਪੀਮ ਜੈਪਰ ਮੈਂ ਗੁਰਪ੍ਰੀਤ ਸਿੰਘ ਜਨਨ ਸਾਹਿਬੀ ਪੰਜਾਬ ਭਾਰਤੀ ਆਮ ਜਨਤਾ ਪਾਰਟੀ ਗੁਰਪ੍ਰੀਤ ਅੱਜ ਪਾਰਟੀ ਦਫਤਰ ਵਿਖੇ ਪ੍ਰੈਸ ਕਾਨਫਰੰਸ ਹੋ ਰਹੀ ਆ ਕੀ ਕਹਿਣਾ ਚਾਹੂੰਗੇ ਸਾਰੇ ਪ੍ਰੈਸ ਕਾਨਫਰੰਸ ਅੱਜ ਕੋਈ ਨਵੀਂ ਨਹੀਂ ਹੋ ਰਹੀ ਹੈਗੀ ਇਹ ਬਹੁਤ ਸਾਲ 2 ਸਾਲ ਤੋਂ ਹੋ ਰਹੀਆਂ ਹੈ ਸਾਡੀਆਂ ਬਈ ਸੋਨੀ ਪੱਠੇਵਾਲੇ ਦੇ ਖਿਲਾਫ ਜਿਹੜੀਆਂ ਕਾਨਫਰੰਸ ਹੋ ਰਹੀਆਂ ਆ ਪਰ ਸਾਡੀ ਅੱਜ ਤੱਕ ਕਿਸੇ ਸੁਣਵਾਈ ਨਹੀਂ ਹੋਈ ਹੈਗੀ ਕਿ ਸੋਨੀ ਪੱਠੇਵਾਲੇ ਨੇ ਗਰੀਬਾਂ ਦੀ ਜਿਹੜੀ ਪੈਲੀ ਆ ਦੱਬ ਕੇ ਬڑے ਚਿਰ ਤੋਂ ਖਾ ਰਿਆ ਆ ਔਰ ਗਰੀਬ ਜਿਹੜਾ ਹੋਰ ਗਰੀਬ ਹੋ ਰਿਹਾ ਤੇ ਅਮੀਰ ਜਿਹੜਾ ਹੋਰ ਅਮੀਰ ਹੋ ਰਿਹਾ ਅਸੀਂ ਇਸ ਦੇ ਖਿਲਾਫ ਅਸੀਂ ਕਾਫੀ ਦਰਖਾਸਤਾਂ ਦੇ ਚੁੱਕੇ ਆ ਡੀਸੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਪਰ ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਹੈਗੀ ਕੀ ਕਰਾਂਗਾ ਲੰਤ ਲਸ ਲੰਬਾ ਕਦਰਿਆ ਤੁਹਾਨੂੰ ਇਨਸਾਫ ਨਹੀਂ ਮਿਲ ਰਿਹਾ ਸਰ ਇਹਦੇ ਵਿੱਚ ਸਾਡੇ ਪ੍ਰਧਾਨ ਜੀ ਨੇ ਪਹਿਲਾਂ ਕਹਿ ਚੁੱਕੇ ਨੇ 16 ਤਰੀਕ ਦਿਨ ਬੁੱਧਵਾਰ ਨੂੰ ਅਸੀਂ ਇੱਕ ਵੱਡੇ ਹਜੂਮ ਦੇ ਨਾਲ ਜਲੋਖਾਂ ਨੇ ਇਕੱਠੇ ਹੋਵਾਂਗੇ ਉਸ ਤੋਂ ਬਾਅਦ ਅਸੀਂ ਉੱਥੋਂ ਜਲੋਖਾਂ ਦੇ ਤੁਰਦੇ ਹੋਏ ਭਗਤ ਸਿੰਘ ਚੌਂਕ ਦੇ ਵਿੱਚ ਪੱਕੇ ਪੈਰੀ ਬੈਠਾਂਗੇ ਜਦ ਤੱਕ ਸਾਨੂੰ ਪੈਰੀ ਦੀ ਨਿਸ਼ਾਨਦਾਈ ਨਹੀਂ ਹੋ ਜਾਂਦੀ ਉੱਤੇ ਐਸਟੀਐ ਦਾ ਪਰਚਾ ਦਰਜ ਨਹੀਂ ਹੋ ਜਾਂਦਾ ਉਹਨਾਂ ਚੱਕ ਰਹੀ ਪੱਕੇ ਪੈਰੀ ਉੱਥੇ ਬੈਠਾਂਗੇ ਜੀ ਇਹ ਤੁਹਾਡਾ ਕੋ ਨਵਾਂ ਧੰਨਾਂ ਦੇ ਪਹਿਲਾਂ ਤੁਸੀਂ ਕਾਫੀ ਧੰਨ ਨਾਲ ਚੁੱਕੇ ਹੋ ਇਨਸਾਫ ਤੁਹਾਨੂੰ ਫੇਰ ਨਹੀਂ ਮਿਲਿਆ ਇਹ ਤਾਂ ਸਾਰੇ ਪ੍ਰਸ਼ਾਸਨ ਦੀ ਕੀ ਕਹਿ ਸਕਦੇ ਹੋ ਗਿੱਲੀ ਕਹਿ ਸਕਦੇ ਜਿਹੜਾ ਨਹੀਂ ਸਾਨੂੰ ਸਬ ਦੇ ਰਹੇ ਕਿਉਂਕਿ ਇੱਕ ਸਰਮਾਇਆਦਾਰ ਬੰਦਾ ਆ ਪੈਸੇ ਵਾਲਾ ਬੰਦਾ ਆ ਇੱਧਰ ਗਰੀਬ ਬੰਦੇ ਬੈਠੇ ਆ ਕੀ ਆਸੋਰ ਤੁਸੀਂ ਆਪਣੀਆਂ ਮੰਗਾਂ ਬਣਵਾ ਕੇ ਇਧਰ ਨਾ ਕਰੋ ਸਰ ਬਿਲਕੁਲ ਸਹੀ ਹੈ ਜੇ ਆਸੋਰ ਸਮੇਂ ਤੇ ਨਾ ਲਗਦਾ ਨਹੀਂ ਜੀ ਨਹੀਂ ਜਿੰਨਾ ਤੱਕ ਸਾਨੂੰ ਸ਼ਾਂਤ ਨਹੀਂ ਮਿਲਦੀ ਤੇ ਦੂਸਰਾ ਉਤੇ ਪਰਚਾ ਨਹੀਂ ਦਰਜ ਹੁੰਦਾ ਅਸੀਂ ਉਥੋਂ ਨਹੀਂ ਉਠਾਂਗੇ ਜੀ ਕੋ ਸਾਡੇ ਪ੍ਰਧਾਨ ਜੀ ਨੇ ਪਹਿਲਾਂ ਕਹਿ ਚੁੱਕੇ ਆ ਅਸੀਂ ਸਾਰੀ ਪਾਰਟੀ ਪੂਰੇ ਪੰਜਾਬ ਰੈਲ ਤੇ ਅਸੀਂ ਇਕੱਠ ਕਰ ਰਹੇ ਆ ਉਹਦੇ ਪੱਕੇ ਪੈਰੀ ਭਗਤ ਸਿੰਘ ਚੌਂਕ ਦੇ ਵਿੱਚ ਬੈਠਾਂਗੇ ਜੀ ਹਾਂਜੀ ਸਰ ਕੀ ਨਾਂ ਤੁਹਾਡਾ ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਮੈਸਤੀਸ਼ਕ ਹੁਆਣਾ ਹਰ ਪਾਰਟੀ ਪ੍ਰਧਾਨ ਭਾਰਤੀ ਆਮ ਜਨਤਾ ਪਾਰਟੀ ਨਰਸਰਾਂ ਵਾ ਤੁਸੀਂ ਪਾਰਟੀ ਦਫਤਰ ਵਿਖੇ ਆਪਣੇ ਪਾਰਟੀ ਉੱਤੇ ਜ਼ਾਰਾ ਦੇ ਵਰਕਰ ਨਾਲ ਕਿ ਕਹਿ ਆਮ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕੀ ਕਾਰਨ ਅੱਜ ਦਾ ਦੇਖੋ ਇਤਿਹਾਸ ਗਵਾਹ ਹੈ ਕਿ ਜਦ ਤੱਕ ਹਨਾ ਕੋਈ ਕੁਰਬਾਨੀ ਨਾਲ ਬੰਦਾ ਦਵੇ ਤਦ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ ਔਰ ਕੋਮਾਂ ਨੂੰ ਯਾਦ ਕਰਦੀਆਂ ਵਾ ਜਿਹੜੇ ਬੰਦੇ ਕੁਰਬਾਨੀਆਂ ਦਿੰਦੇ ਨੇ ਇਹ ਮਸਲਾ ਸਾਡਾ ਜਗ੍ਹਾ ਦੇ 143 ਕਿਲੇ 10 ਘਣਾ 7 ਘਣਾ 10 ਮਰਲੇ ਦਾ ਹੀ ਆ ਜੋ ਪਿੱਛੇ ਜਣਾ ਸੋਨੀ ਪਠਾਣ ਨੇ ਕਿਹਾ ਤਾਂ ਵਿਸ਼ਾਲ ਸੁਣਨੇ ਕਿ ਮੈਂ ਜੀ ਮੇਰੇ ਕੋਲ ਸਿਰਫ 28 ਕਨਸੇ ਬਾਛਰਤੀ ਆ ਤੇ ਉਹ ਜਿਹੜਾ ਰਾਹ ਹੈ ਨਹੀਂ ਪਹਿਲਾਂ ਤਾਂ ਮੈਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਤੇਰੀ ਇੰਨੀ ਜਗ੍ਹਾ ਵਿੱਚ ਉਹ ਬਰਬ ਪ੍ਰਾਣ ਘਰਾ ਕੇ ਜਗਾ ਮੈਨੂੰ ਰਾਂਝਦਾ ਇਹ ਸੱਸਾ ਝੂਠ ਬੋਲਦਾ ਵਾ ਸਾਨੂੰ ਨੇ ਇੱਕ ਕਾਗਜ਼ ਲੱਭਿਆ ਪ੍ਰਾਣ ਜਿਹਦੇ ਵਿੱਚ ਲਿਖਿਆ ਵਾ ਕਿ ਨੋ ਕੱਲੇ ਦੀ ਦਖਲ ਜਿਹੜਾ ਵਾ ਸਰਕਾਰ ਨੇ ਮੁਖਤਿਆਰ 49 ਸਿੰਘ ਗਿਆ ਉਹ ਪੂਲਾ ਕਾ ਮੁਖਤਿਆਰ ਸਾਨੂੰ ਦਖਲ دیے ਚੁੱਕੇ ਆ ਪਰ ਸਰਕਾਰ ਨੇ ਕੀਤਾ ਸਿਵਲ ਪ੍ਰਸ਼ਾਸਨ ਨੇ ਅਜ ਤੱਕ ਉਹਦੀ ਸੂਰ ਨਹੀਂ ਕੱਢੀ ਦੂਜੀ ਗੱਲ ਕਿਕਣਾ ਸਾਫ ਸਾਫ ਮਾਨਯੋਗ ਹਾਈ ਕੋਰਟ ਨੇ ਕਿਹਾ ਪਿਆ ਵਾ ਕਿ ਜੇ ਕੋਈ ਉੱਚ ਜਾਤੀ ਦਾ ਬੰਦਾ ਐਸਸੀ ਜਗ੍ਹਾ ਉੱਤੇ ਕੋਈ ਵਾਈ ਕਰਦਾ ਜਾਂ ਕਬਜ਼ਾ ਕਰਦਾ ਉੱਤੇ ਐਸਸੀ ਐਸਟੀ ਪ੍ਰੋਵੀਜ਼ਨ ਨੰਬਰ ਪ੍ਰੋਵੀਜ਼ਨ ਐਕਟ ਦੇ ਥੱਲੇ ਪੈਰਾ ਨੰਬਰ 1999 ਚੈਪਟਰ ਨੰਬਰ 2 ਪੈਰਾ 31 ਤੇ 1 ਤੋਂ 4 ਵਿੱਚ ਸਾਫ ਲਿਖਿਆ ਕਿ ਉੱਤੇ ਐਸਸੀ ਐਸਟੀ ਪਰਚ ਉਹਦੇ ਉਸ ਦਰਾਨ ਅਸੀਂ ਘਟੋ ਘਟ ਮੈਂ ਕਿਹਾ ਸੌ ਦਰਖਾ ਦੇ ਚੁੱਕੇ ਹਾਂ ਪਰ ਪ੍ਰਸ਼ਾਸਨ ਪਤਾ ਨਹੀਂ ਕਿਹੜੀ ਗੱਲ ਤੋਂ ਤਾਣਾ ਵਾਂ ਸਾਨੂੰ ਪਤਾ ਉਹ ਅੱਜ ਵੀ ਹੈ ਨਾ ਉਹ ਪਰਚਾ ਦਰਜ ਕਰਦੇ ਨੰਬਰ 2 ਕਹਿੰਦਾ ਮੇਰੇ ਕੋ 28 ਨੋਕ ਨਾਂ ਨੋਕ ਲੈ ਦੇ ਸਾਡੇ ਕੋ ਆਰਡਰ ਪਏ ਆ ਜਿੱਤੇ ਦਖਲ ਦੇ ਚੁੱਕੇ ਆ ਉਹ ਅਸੀਂ ਬੜਾ ਪ੍ਰਸ਼ਾਸਨ ਸਾਡੀ ਪਿੱਛੇ ਦਰਾਂ ਡੀਸੀ ਸਰ ਮੀਟਿੰਗ ਹੋਈ ਆ ਤੇ ਉਹ ਕਹਿੰਦੇ ਜੀ ਸਾਨੂੰ ਹਨਾ ਕੋਈ ਰਿਕਾਰਡ ਨਹੀਂ ਲੱਭਦਾ ਪਿਆ ਇਹ ਕਹਿੰਦਾ ਮੁਖਤਿਆਰ ਸਿੰਘ ਨੇ ਮਾਨਯੋਗ ਹਰਿਆਣਾ ਪੰਜਾਬ ਦੇ ਵਿੱਚ ਕੇਸ ਲਾਇਆ ਸੀਗਾ ਉਥੋਂ ਜਸਾਂ ਨੇ ਆਰਡਰ ਕੀਤੇ ਇਹਨਾਂ ਕੋ ਰਿਕਾਰਡ ਮੰਗਿਆ ਤੇ ਇਹਨਾਂ ਉੱਥੇ ਹੀ ਲਿਖ ਕੇ ਦੇ ਜਾਂਦਾ ਇਹ ਸਾਡੇ ਕੋਲ ਹੋਰ ਰਿਕਾਰਡ ਤੁਹਾਨੂੰ ਮੈਸੇਜ ਦਤਾ ਤਾਂ ਕੀ ਆ ਰਿਕਾਰਡ ਜਿਹੜਾ ਵਾ ਰਿਕਾਰਡ ਉਹਦੇ ਚੂਹੇ ਨੇ ਕੁੱਤਰ ਦਿੱਤਾ ਸੀ ਇਹ ਕਿਹੜਾ ਕੋਈ ਰਿਟਾਇਰ ਬੰਦਾ ਵਾ ਵਿਭਾਗ ਦੇ ਦਾ ਹੀ ਸਾਨੂੰ ਨੇ ਦੱਸਿਆ ਕਿ ਉਹ ਰਿਕਾਰਡ ਟੁੱਟ ਟੁੱਟ ਚੁੱਕਾ ਵਾ ਇਹ ਕੁੱਤਰ ਚੁੱਕਾ ਇਹ ਤੁਹਾਨੂੰ ਨਹੀਂ ਦੇਣਾ ਕਹਿੰਦਾ ਪਰ ਇਹਨਾਂ ਕੋਈ ਪਾਵਰ ਹੈਗੀ ਆ ਡੀਸੀ ਕਪੂਰ ਸਾਹਿਬ ਕੋ ਪਾਵਰ ਆ ਕਿ ਉਹ ਜਿਹੜੇ 143 ਬੰਦੇ ਆ ਉਹ ਦੁਆਰਾ ਲੜ ਕਰ ਸਕਦਾ ਪਰ ਕੀ ਆ ਕਿਉਂਕਿ ਇਹ ਸਾਰਾ ਪ੍ਰਸ਼ਾਸਨ ਦਾ ਕਾਣਾ ਵਾ ਅਫਸਰ ਉਹੜਾ ਸਮਾਜ ਦਾ ਬੰਦਾ ਹੀ ਤੇ ਗਰੀਬ ਬੰਦੇ ਗਰੀਬ ਵਿਅਕਤੀ ਆ ਪਰ ਜਦੋਂ ਨਾ ਗਰੀਬ ਬੰਦਾ ਅੱਕ ਜਾਂਦਾ ਸ਼ਰਾਬ ਸ਼ਰੀਬ ਨਾ ਸ਼ਰਾਬ ਹਿਛਾਰਦੇ ਤੇ ਫਿਰ ਬਹੁਤ ਵੱਡਾ ਨੁਕਸਾਨ ਹੁੰਦਾ ਵਾ ਤੇ ਹੁਣ ਅਸੀਂ ਲੋਕਾਂ ਨੇ ਸ਼ਰਾਬ ਹਿਛਾਰਤੀ ਆ ਕਿਉਂਕਿ ਪ੍ਰਸ਼ਾਸਨ ਨੇ ਮਿੰਤਾ ਪਾਲੀਆਂ ਪੁਲਿਸ ਪ੍ਰਸ਼ਾਸਨ ਨੇ ਮਿੰਤਾ ਪਾਲੀਆਂ ਕਿ ਸਾਡਾ ਇਹ ਐਸਐਸਪੀ ਪਰਚਾ ਦਰਜ ਕੀਤਾ ਹੋਇਆ ਹੈ ਪਰ ਇਹਨਾਂ ਦੇ ਕਾਰਨ ਜੂ ਨਹੀਂ ਸਕਦੀ ਹੁਣ ਅਸੀਂ ਆਪਣੇ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਾਹ ਵਿਸ਼ਸ਼ਤਰ ਸੈਨਾ ਆਪਣੇ ਤਰੀਕੇ ਨਾਲ ਕਬਜ਼ਾ ਲਵੇਗੀ ਜਿਹੜੀ ਜੁਗਨੇ ਪ੍ਰਸ਼ਾਸਨ ਹੋਵੇਗੀ 16 ਤਰੀਕ ਦਿਨ ਬੁੱਧਵਾਰ ਨੂੰ ਚੌਂ ਜਿਰੋਖਾ ਨਾਲ ਵਿਖੇ ਕਟੜ ਹਜ਼ਾਰਾ ਤਿਆਰੀ ਪੂਰੇ ਪੰਜਾਬ ਲੈਵਲ ਤੇ ਇਹ ਨਹੀਂ ਕਿ ਲਕੂਸਲੇ ਬੰਦੇ ਹੋਗੇ ਪੂਰੇ ਪੰਜਾਬ ਲੈਵਲ ਤੋਂ ਇਕੱਠਾ ਕੀਤਾ ਜਾਵੇਗਾ ਔਰ ਇਕੱਠ ਬਿਆਰ ਵਿੱਚ ਸੋਨੀ ਪੱਠੇ ਪਲਸ 7 ਪ੍ਰਸ਼ਾਸਨ ਦਾ ਮੁਰਦਾਵਾਰ ਕਰਦੇ ਹੋਏ ਨਾਰੇ ਬਾਈ ਕਰਦੇ ਭਗਤ ਸਿੰਘ ਸ਼ਹੀਦ ਭਗਤ ਸਿੰਘ ਚੌਂਦਰ ਜੀ ਪੱਕੇ ਪੈਰੀ ਦਿਨ ਦਾ ਤਾਂ ਨਬਰ ਨਹੀਂ ਕਰੇਗੀ ਔਰ ਜਦ ਤੱਕ ਉਹਤੇ ਅਸੀ ਅਸੀ ਪਰਚਾ ਦਰਜ ਹੁੰਦਾ ਪਲਸ ਸਾਨੂੰ ਉਹਦੀ ਜਗ੍ਹਾ ਤੇ ਨਿਸ਼ਾਨਦੇ ਨਹੀਂ ਮਿਲਦੀ ਕਿਉਂਕਿ ਰਿਕਾਰਡ ਨਹੀਂ ਮਿਲਣਾ ਰਿਕਾਰਡ ਉਹ ਖੁਰਦਬੁੱਧ ਹੋ ਚੁੱਕਾ ਵਾ ਪਹਿਲੀ ਗੱਲ ਤਾਂ ਖੁਰਦਬੁੱਧ ਵੀ ਪ੍ਰਸ਼ਾਸਨ ਦੀ ਮੂਲੀ ਬੁਗਲੇ ਹੋਇਆ ਵਾ ਕੌਣ ਕਰ ਸਕਦਾ ਹੈ ਕਿ ਰਿਕਾਰਡ ਜੀ ਸਰਕਾਰ ਦੇ ਰਿਕਾਰਡ ਵੀ ਕਦੀ ਗੁੰਮ ਹੁੰਦੇ ਆ ਇਹ ਸਿਰਫ اناਟ੍ਰਕੋਨ ਦੀਆਂ ਗੱਲਾਂ ਵਾ ਕਿਉਂਕਿ ਗਰੀਬ ਦਾ ਨਾ ਦੀ ਹਰ ਵਾਰ ਧੱਕਾ ਚੱਲ ਜਾਂਦਾ ਵਾ ਸ਼ੁਗਰ ਤੇ ਨਹੀਂ ਚੱਲਦਾ ਪਰ ਅਸੀਂ ਦੱਸਣਾ ਚਾਹੁੰਦੇ ਆ ਕਿ ਅਸੀਂ ਸ਼ਰੀਫ ਹੈ ਜੀ ਆਪ ਨੂੰ ਸ਼ਾਬਾਸ਼ ਹਰਤੀ ਆ ਉਹਨਾਂ ਸੀ ਆਪਣੇ ਤਰੀਕੇ ਨਾਲ ਕੰਮ ਕਰਾਂਗੇ ਇਹਦਾ ਜੁਮੇਰ ਪ੍ਰਸ਼ਾਸਨ ਜਿਹੜਾ ਕਪੂਰੇ ਜੇ ਸ਼ਹਿਰ ਪ੍ਰਸ਼ਾਸਨ ਹੋਵੇਗਾ ਉਹ ਸਾਡੀ ਮੰਗ ਉਸ ਨੂੰ ਪੂਰਾ ਤੋਂ ਮੰਗਾ ਕਿ ਉੱਤੇ 80 80 ਸੀਐਸਸੀ ਦਾ ਪਰਚਾ ਬੰਦਾ ਵਾ ਦਰਖਾਸਤ ਇਹਨਾਂ ਨੂੰ तकरीबन ਕਿਉਂਕਿ ਤੁਸੀਂ ਪਰਚੇ ਦੀ ਮੰਗ ਕਰਦੇ ਹੋ ਵਿਚਾਰ ਸੋਨੀ ਤੇ ਜੀ ਉਹਨੇ ਬਿਆਨ ਚ ਕਿਹਾ ਵਾ ਇਹ ਮੈਂ ਜਗਾ ਸ਼ਰਤੀ ਹੈ ਇਟ ਮੀਨ ਕਿ ਉਹਨੇ ਵਾਈਸੀ ਦੂਜੀ ਗੱਲ ਉਹਦੇ ਵਿੱਚ ਨਾ ਸਿਰਫ ਇਹਨੇ ਲਈ ਸਾਡੇ ਬੰਦਿਆਂ ਕੋ ਮਿੱਟੀ ਪੰਨਾ ਪਥੇਰ ਕਰਕੇ ਔਰ ਐਜ਼ ਇਹ ਲਾ 2-2 ਫੁੱਟ ਮਿੱਟੀ ਜਹਾਸਦਾ ਪਰ ਉਸ ਬੰਦੇ ਨੇ ਅੱਜ ਤੂੰ ਜਾ ਕੇ ਤੂੰ ਦੇਖ ਸਕਦੇ ਆ ਦਾਦਾ ਫੁੱਟ ਦੇ ਟੋਏ ਵਜੇ ਪਈ ਹੈ ਤੇਰੀ ਤਾਂ ਉਹ ਵੀ ਪਰਚੋ ਤੇ ਬੰਦਾ ਵਾ ਮੈਨੂੰ ਇਹ ਨਹੀਂ ਸਮਝ ਆਉਂਦੀ ਪਰਚਾ ਕੌਣ ਕਰਦੇ ਕੋਈ ਤਾਂ ਕੋਈ ਵੀ ਐਨਾ ਕੀ ਉਹ ਬੈ ਇਹਦਾ ਇਹਦਾ ਕੀ ਲੋਕਾ ਦਾ ਸੋਇਆ ਪ੍ਰਸ਼ਾਸਨ ਦਾ ਕਰਦਾ ਬੈ ਜਿਹੜਾ ਪ੍ਰਸ਼ਾਸਨ ਦਾ ਮੂੰਹ ਨਹੀਂ ਕਰਦਾ ਸਾਡੇ ਰਿਗਾਰਡ ਮੰਗੀ ਜਾਂਦੇ ਸਾਨੂੰ ਕਹਿੰਦੇ ਆ ਲੈਓ ਉਹ ਲੈਓ ਉਹ ਅੱਜ ਤੱਕ ਉਹ ਕੋਈ ਮੰਗਿਆ ਇੱਕ ਸਾਲ ਹੋ ਗਿਆ ਲੜਦੇ ਮੈਨੂੰ ਘਟੋ ਘਟ ਪਰ ਹੁਣ ਅੱਕ ਗਏ ਆ ਤੇ ਥੱਕ ਗਏ ਆ ਹੁਣ ਅਸੀਂ ਆਪਣੇ ਜਿੱਕੇ ਨਾਲ ਕੰਮ ਕਰਾਂਗੇ ਇਹ ਜੁਮਰੇ ਪਛਾਹ 16 ਤੀ ਦਿਨ 16 April ਨੂੰ ਅਸੀਂ ਆਪਣੇ ਵੱਡੇ ਪੱਧਰ ਤੇ ਲਾਂਖਸ਼ ਲੈ ਗਏ ਐਨ ਚੰਗੀ ਦਾ ਨਰਭਾਈ ਕਰਦੇ ਆਂ ਅਸੀਂ ਪਾਸੇ ਚੋਚੀ ਗੁਰਪ੍ਰੀਤ ਸਿੰਘ ਧਾਰੀਵਾਲ ਦੇ ਜਲ ਸੈਟਲ ਪੰਜਾਬ ਤੇ ਬੀਬੀ ਸੰਦੀਪ ਕੋਟ 200 ਜ਼ਿਲ੍ਹਾ ਪਟਿਆਲਾ ਇਹਨਾਂ ਦੇਖ ਰਿਹਾ ਨਵੰਨ ਕੀਤਾ ਜਾਵੇਗਾ ਅਗਰ ਜੇਕਰ ਕਾਰਵਾਈ ਨਹੀਂ ਹੋਈ ਤਾਂ 17 ਦੀ ਸੇੜੇ ਤੇ ਕੁਝ ਕਰਾਂਗੇ ਜਗਾ ਤੇ ਜਿਹੜੀ ਜੁਮਰੇ ਪ੍ਰਸ਼ਾਸਨ ਹੋਵੇਗੀ ਇਹਨੇ ਕਹਿੰਦਾ ਕਿ ਮੈਂ ਜਾਜਗਾ ਜਾਂ ਵੀ ਜੇਪਾ ਚੋਚੀ